ਬੀਜੇਪੀ ਸਰਕਾਰ ਸੈਂਟਰ ਦੀ ਨੇ ਐਸਸੀ ਸਕਾਲਰਸ਼ਿਪ ਬੰਦ ਕਰਤੀ ਸੀ, ਉਹਨੂੰ ਦੁਬਾਰਾ ਚਲਾਉਣ ਲਈ ਪੰਜਾਬ ਦੇ ਗਰੀਬ ਸਟੂਡੈਂਟਾਂ ਨੂੰ, ਗਰੀਬ ਵਿਦਿਆਰਥੀਆਂ ਨੂੰ, ਗਰੀਬ ਵਰਗ ਦੇ ਸੰਬੰਧਿਤ ਬੱਚਿਆਂ ਨੂੰ 3 ਲੱਖ ਨੂੰ ਫਾਇਦਾ ਪਹੁੰਚਾਉਣ ਲਈ ਕੈਪਟਨ ਅਮਰਿੰਦਰ ਸਿੰਘ ਜੀ ਨੇ ਡਾਕਟਰ BR Ambedkar ਸਾਹਿਬ ਦੇ ਨਾਂ ਤੇ ਸਕਾਲਰਸ਼ਿਪ ਸ਼ੁਰੂ ਕੀਤੀ ਆ। ਉਹਦਾ ਮੈਂ ਆਪਣੇ ਵੱਲੋਂ ਤੇ ਆਪਣੇ ਹਲਕੇ ਵੱਲੋਂ ਧੰਨਵਾਦ ਕਰਦਾ, ਜਿਸ ਦੇ ਨਾਲ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਅੱਗੇ ਵਧਣ 'ਚ, ਪੜ੍ਹਾਈ ਲਿਖਾਈ ਕਰਨ 'ਚ ਤੇ ਆਪਣੇ ਸਮਾਜ ਪੱਧਰ ਬਰਾਬਰ ਦਾ ਹੱਕ ਲੈਣ 'ਚ ਸਹਾਈ ਹੋਵੇਗਾ, ਜੋ ਕਿ ਬੀਜੇਪੀ ਸਰਕਾਰ ਨਹੀਂ ਚਾਹੁੰਦੀ ਕਿ ਦੇਸ਼ ਅੰਦਰ ਲਤਾੜਿਆ ਹੋਇਆ ਸਮਾਜ ਜਿਹੜਾ ਐਸਸੀ ਵਰਗ ਆ ਉੱਪਰ ਉੱਠ ਸਕੇ। ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਆ ਉਹ ਅੱਗੇ ਲੈ ਕੇ ਜਾਵੇਗੀ ਤੇ ਇਹਦੇ ਨਾਲ ਸਾਲਾਨਾ ਸਾਡੇ ਪੰਜਾਬ 'ਚ 550 ਕਰੋੜ ਦਾ ਬਜਟ ਪੰਜਾਬ ਦੇ ਐਸਸੀ ਵਿਦਿਆਰਥੀਆਂ ਲਈ ਰੱਖਿਆ ਗਿਆ, ਜਿਹਦਾ ਸਿੱਧਾ ਫਾਇਦਾ 3 ਲੱਖ ਵਿਦਿਆਰਥੀਆਂ ਨੂੰ ਹੋਵੇਗਾ। ਮੈਂ ਆਪਣੇ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ ਕੈਪਟਨ ਅਮਰਿੰਦਰ ਸਿੰਘ ਜੀ ਦੀ ਦੂਰ ਅੰਦੇਸ਼ੀ ਦਾ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਇਸ ਇਤਿਹਾਸਕ ਫੈਸਲੇ ਨੂੰ ਸਲਾਮ ਕਰਦਾ। ਬਹੁਤ-ਬਹੁਤ ਧੰਨਵਾਦ ਜੀ।